ਕਿਉਂਕਿ ਜਿਹੜੀ ਕੁੜੀ ਹੈ ਉਹ ਕਹਿ ਰਹੀ ਹੈ ਕਿ ਮੈਂ ਘਰੇ ਨਾਲ ਨਹੀਂ ਰਹਿਣਾ ਵਿਦ ਇਨ-ਲਾਜ਼, ਹਨਾ, I want have a ਮੇਰਾ ਆਪਣਾ ਘਰ ਤੁਹਾਡੇ ਨਾਲ ਹੋਵੇ, ਐਂਡ ਉਹਨਾਂ ਦੇ ਵਿਆਹ ਹੀ ਨਹੀਂ ਹੋ ਰਹੇ ਐਂਡ ਉਮਰ ਵੱਧ ਰਹੀ ਹੈ। ਬੈਟਰ ਕਿ ਵਿਆਹ ਕਰਕੇ ਤੁਸੀਂ ਬੇਸ਼ੱਕ ਅੱਡ ਰਹਿ ਲਓ, ਪਰ ਵਿਆਹ ਕਰੋ, ਲਾਈਕ ਨਾਟ ਕਿ ਹੁਣ ਪੂਰੀ ਜ਼ਿੰਦਗੀ ਆਪਾਂ ਇਕੱਲੇ ਹੀ ਰਹਿਣਾ।
ਹੂੰ।
ਮੇਰੇ ਇਨ-ਲਾਜ਼ ਅੰਮ੍ਰਿਤਸਰ ਰਹਿੰਦੇ ਨੇ, ਓਕੇ,
ਉਧਰ ਰਹਿ ਲਿਆ ਕਰਨ।
ਹਾਂ।
ਮੇਰੇ ਇਨ-ਲਾਜ਼ ਅੰਮ੍ਰਿਤਸਰ ਨੇ, ਮੈਂ ਮੋਹਾਲੀ ਹਾਂ, ਰਾਈਟ?
ਹੂੰ।
ਕਦੇ ਉਹ ਆ ਜਾਂਦੇ ਨੇ, ਕਦੇ ਮੈਂ ਚਲੇ ਜਾਂਦੀ ਹਾਂ। ਗੱਲ ਕਹਿਣਾ ਚਾਹਾਂਗੀ ਕਿ ਮੈਂ ਰੀਸੈਂਟਲੀ ਘਰੇ ਗਈ ਸੀ ਇੰਗਲੈਂਡ, ਐਂਡ ਕੁਛ ਮੈਂ ਜਸਟ ਰਿਲੇਟਿਵਸ ਵਿੱਚ ਹੀ, ਉਹ ਉਹਨਾਂ ਦਾ ਵਿਆਹ ਨਹੀਂ ਹੋ ਰਿਹਾ ਸੀ ਕਿਉਂਕਿ ਜਿਹੜੀ ਕੁੜੀ ਹੈ ਉਹ ਕਹਿ ਰਹੀ ਹੈ ਕਿ ਮੈਂ ਘਰੇ ਨਾਲ ਨਹੀਂ ਰਹਿਣਾ ਵਿਦ ਇਨ-ਲਾਜ਼, ਹਨਾ, I want have a ਮੇਰਾ ਆਪਣਾ ਘਰ ਤੁਹਾਡੇ ਨਾਲ ਹੋਵੇ, ਰਾਈਟ?
ਹੂੰ। ਹੂੰ।
ਹੁਣ ਕੀ ਹੋ ਰਿਹਾ ਕਿ ਉਹਨਾਂ ਦਾ ਉਹਨਾਂ ਦੇ ਵਿਆਹ ਹੀ ਨਹੀਂ ਹੋ ਰਹੇ, ਮਤਲਬ ਕਿ ਫਿਰ ਜਿਹੜਾ ਮੁੰਡਾ ਆ, ਹੀ is also like ਨਹੀਂ, ਇੱਥੇ ਹੀ ਰਹਿਣਾ ਤੁਸੀਂ ਬਾਕੀ ਸਾਰਿਆਂ ਨਾਲ, ਐਂਡ ਉਹਨਾਂ ਦੇ ਵਿਆਹ ਹੀ ਨਹੀਂ ਹੋ ਰਹੇ ਐਂਡ ਉਮਰ ਵੱਧ ਰਹੀ ਹੈ, you know so I feel ਕਿ ਆਪਾਂ ਇਸ ਪੁਆਇੰਟ ਤੇ ਨਾ ਆ ਜਾਈਏ ਕਿ ਅਹ, ਕਿ ਲੋਕਾਂ ਦੇ ਵਿਆਹ ਹੋਣੇ ਹਟ ਜਾਣ ਕਿਉਂਕਿ ਕਿਸੇ ਨੇ ਵੀ ਜ਼ਿੱਦ ਫੜੀ ਹੋਈ ਹੈ ਕਿ
ਹੂੰ। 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 ਹੂੰ।
ਹੂੰ।
ਆਪਾਂ ਇਨ-ਲਾਜ਼ ਦੇ ਨਾਲ ਹੀ ਰਹਿਣਾ ਆ। ਮੈ- ਮੈਨੂੰ ਲੱਗਦਾ ਹੈ ਕਿ ਬੇਸ਼ੱਕ ਤੁਸੀਂ ਨੇੜੇ ਨੇੜੇ ਘਰ ਲੈ ਲਓ, ਹਨਾ, ਪਿਆਰ ਰਹਿਣਾ ਚਾਹੀਦਾ ਹੈ, you know and ਉਹ ਬਹੁਤ ਜ਼ਰੂਰੀ ਹੈ ਕਿ ਐਕਸਟੈਂਸ਼ਨ ਰਹੇ ਪਿਆਰ ਦੀ ਐਂਡ ਵਧਣ ਅੱਗੇ, ਲੋਕ ਵਿਆਹ ਕਰਨ, ਫੈਮਲੀਜ਼ ਕ੍ਰੀਏਟ ਕਰਨ।
ਹੂੰ।
ਇਦਾਂ ਨਾ ਹੋਵੇ ਕਿ ਆਪਾਂ ਉਹ ਚੀਜ਼ਾਂ ਤੇ ਅੜ ਜਾਈਏ ਐਂਡ then ਆਪਾਂ ਇੱਕ ਕੀ ਕਹਿੰਦੇ ਆ ਉਹ ਪੁਆਇੰਟ ਹੀ ਲੂਜ਼ ਕਰ ਦਈਏ ਕਿ You know ਕੀ ਹੈ।
ਹੂੰ। ਹੂੰ।
ਸੋ it's better ਕਿ ਵਿਆਹ ਕਰਕੇ ਤੁਸੀਂ ਬੇਸ਼ੱਕ ਅੱਡ ਰਹਿ ਲਓ, ਪਰ ਵਿਆਹ ਕਰੋ, ਲਾਈਕ ਨਾਟ ਕਿ ਹੁਣ ਪੂਰੀ ਜ਼ਿੰਦਗੀ ਆਪਾਂ ਇਕੱਲੇ ਹੀ ਰਹਿਣਾ ਕਿਉਂਕਿ ਕੁੜੀ ਨਾਲ ਨਹੀਂ ਰਹਿਣਾ ਚਾਹੁੰਦੀ।
ਹੂੰ। ਹੂੰ।
ਐਂਡ ਮੈਂ ਨਾ ਕੁੜੀ ਦੇ ਨਾਲ ਰਹਿਣ ਨਾਲ ਖਿਲਾਫ ਆ, ਨਾ ਉਹਦੇ ਇਦਾਂ ਕਹਿ ਰਹੀ ਹਾਂ ਕਿ ਹੋਣਾ ਹੀ ਚਾਹੀਦਾ ਆ। ਮੈਨੂੰ ਇਹ ਹੋਣਾ ਚਾਹੀਦਾ ਕਿ ਪੂਰੇ ਪਰਿਵਾਰ ਵਿੱਚ ਪਿਆਰ ਹੋਣਾ ਚਾਹੀਦਾ ਆ।
ਹੂੰ।
That's really important.
ਪਰ ਮੇਰੇ ਕਹਿਣਾ ਮਤਲਬ ਅੱਡ ਨਹੀਂ ਰਹਿਣਾ ਚਾਹੀਦਾ, ਮੈਂ ਇਹ ਕਹਿਣਾ ਚਾਹੁੰਦਾ।
ਹੂੰ।
ਉਹਦਾ ਰੀਜ਼ਨ ਕੀ ਆ?
ਹੂੰ।
ਕਦੇ ਮੁੰਡਾ ਕੁੜੀ ਨੂੰ ਕਹਿੰਦਾ ਵੀ ਚੱਲ ਵੀ ਤੂੰ ਆਦੇ ਮਾਪਿਆਂ ਨੂੰ ਇੱਥੋਂ ਬੁਲਾਉਣਾ ਨਹੀਂ,
ਹੂੰ।
ਹਮ
ਉਹਦੇ ਘਰੇ ਨਹੀਂ ਜਾਣਾ, ਨਹੀਂ ਕਹਿੰਦਾ ਨਾ।
ਹੂੰ।
ਫਿਰ ਕੁੜੀ ਨੂੰ ਥੋੜਾ ਹੱਕ ਆ ਉਹ।
ਪਰ ਕੁੜੀ ਤਾਂ ਵਿਚਾਰੀ ਪਹਿਲਾਂ ਹੀ ਆਪਣਾ ਘਰ ਛੱਡ ਕੇ ਆਉਂਦੀ ਆ। ਹੁਣ ਆਲ ਗਿਵ you ਐਗਜ਼ਾਮਪਲ.
ਹਾਂ, ਪਰ ਛੱਡ ਕੇ ਆਉਣਾ।
ਹੁਣ ਦੇਖਾ, ਮੇਰੀ ਮੇਰੀ ਜਿਹੜੀ ਇਨ-ਲਾਜ਼ ਹੈ, ਮੇਰੇ ਇਨ-ਲਾਜ਼ ਅੰਮ੍ਰਿਤਸਰ ਰਹਿੰਦੇ ਨੇ, ਓਕੇ,
ਫਿਰ ਹਫਤਾ ਉਧਰ ਰਹਿ ਲਿਆ ਕਰਨ, ਹਫਤਾ ਉਧਰ ਰਹਿ ਲਿਆ ਕਰਨ।
ਹਾਂ।
ਮੇਰੇ ਇਨ-ਲਾਜ਼ ਅੰਮ੍ਰਿਤਸਰ ਨੇ, ਮੈਂ ਮੋਹਾਲੀ ਹਾਂ, ਰਾਈਟ?
ਹੂੰ।
ਕਦੇ ਉਹ ਆ ਜਾਂਦੇ ਨੇ, ਕਦੇ ਮੈਂ ਚਲੇ ਜਾਂਦੀ ਹਾਂ, ਬਟ ਇਹਦਾ ਇਹ ਮਤਲਬ ਨਹੀਂ ਕਿ ਪਿਆਰ ਨਹੀਂ ਹੈਗਾ, it's just ਫੀਜ਼ੀਬਲ ਨਹੀਂ ਹੈਗਾ, you know there's a difference, ਹਨਾ?
ਹੂੰ।
ਸੋ ਆਪਾਂ ਮੈਂ ਸਿਰਫ ਕਹਿ ਰਹੀ ਹਾਂ ਜੋਬਨ ਕਿ ਅੜਨਾ ਨਹੀਂ ਚਾਹੀਦਾ ਵੀ ਰਿਸ਼ਤੇ ਬਣਾਉਣ ਲਈ ਆਪਾਂ ਨੂੰ ਕਿਤੇ ਨਾ ਕਿਤੇ ਜੇ ਸੈਕਰੀਫਾਈਸਸ ਕਰਨੇ ਵੀ ਪੈਣ, it's okay.
ਹੂੰ ਹੂੰ ਹੂੰ
ਹੁਣ ਮੈਂ ਆਪਣੀ ਸੱਸ ਦਾ ਜ਼ਿਆਦਾ ਵੱਧ ਕਰਦੀ ਹਾਂ, ਲਾਈਕ ਮਮ ਤੋਂ ਵੀ ਜ਼ਿਆਦਾ, but
ਹੂੰ
ਹੂੰ।
that is but just because ਅਸੀਂ ਇਕੱਠੇ ਨਹੀਂ ਰਹਿੰਦੇ, ਇਹਦਾ ਮਤਲਬ ਨਹੀਂ ਕਿ ਉਹ ਪਿਆਰ ਨਹੀਂ ਹੈਗਾ
ਹੂੰ।
ਸ਼ਾਇਦ ਇਕੱਠੇ ਰਹਿਣ ਨਾਲ ਘਟ ਜਾਵੇ
ਜਾਂ ਉਹ ਰਿਸਪੈਕਟ ਨਹੀਂ ਹੈਗੀ। ਕੀ? ਹਾਂ।
ਸ਼ਾਮ ਨੂੰ ਸ਼ਾਮ ਨੂੰ ਸ਼ੇਖਰ ਸਰ ਨੂੰ ਫੋਨ
ਕਿਤੇ।
ਕਿਤੇ ਇਕੱਠੇ ਰਹਿਣ ਨਾਲ ਘਟ ਜਾਵੇ, ਇਹ ਵੀ ਹੋ ਸਕਦਾ ਬਈ
ਸ਼ਾਇਦ।
ਸ਼ਾਮ ਨੂੰ ਛੇ ਵਜੇ ਤੁਹਾਨੂੰ
ਯਾ
ਵੀ ਦੂਰ ਜਿੰਨਾ ਦੂਰ ਆ ਉਨਾ ਹੀ ਵਧੀਆ, ਜਦੋਂ ਇਕੱਠੇ ਰਹਿ ਗਏ ਫਿਰ ਭਾਂਡੇ
ਫੋਨ ਆ।
ਯਾ ਕੀ ਪਤਾ, ਆਈ ਨੋ, ਰੱਬ ਕਰੇ ਨੋ, ਬਟ
ਖੜਕਣੇ ਸ਼ੁਰੂ ਹੋ ਜਾਣ, ਹੈਨਾ? ਸੋ ਗੱਲ ਕੀ ਆ ਵੀ ਦੇਖੋ, ਮੈਂ ਦੱਸਦਾ, ਇਹ ਨਾ ਸਾਰਾ ਸਿਸਟਮ ਆ ਜਿਹੜਾ, ਇਹ ਨਾ ਜਿਹੜਾ ਸਮੇਂ 'ਚ ਤਬਦੀਲੀ ਆਈ ਆ।
ਹਮ
ਹੂੰ
ਦੋ ਹਜ਼ਾਰ ਅੱਠ ਤੋਂ ਪਹਿਲਾਂ, ਸੱਤ ਤੋਂ ਪਹਿਲਾਂ ਮੋਬਾਈਲ ਫੋਨ ਘੱਟ ਸੀਗੇ।
ਹੂੰ
ਇਹ ਮੇਰੇ ਹਿਸਾਬ ਨਾਲ ਜਿਹੜੀ ਇਹ ਕ੍ਰਾਂਤੀ ਆਈ ਆ ਨਾ ਮੋਬਾਈਲ ਨਾਲ, ਜੀਪੀਐਸ ਕ੍ਰਾਂਤੀ ਕਹਿ ਸਕਦੇ ਇਹਨੂੰ ਆਪਾਂ, ਇਹ ਦੋ ਹਜ਼ਾਰ ਬਾਰਾਂ ਤੇਰਾਂ ਤੋਂ ਬਾਅਦ ਹੀ ਆਈ ਆ।
ਹੂੰ
ਹਮ
WhatsApp, Snapchat, Instagram, social media ਸਾਰਾ ਕੁਝ ਆ ਗਿਆ।
ਹੂੰ
ਹਮ ਹਮ।
ਸਮਾਂ ਚੇਂਜ ਹੋ ਗਿਆ, ਜਵਾਕਾਂ ਦੀ ਮੈਂਟੈਲਿਟੀ ਚੇਂਜ ਹੋ ਗਈ।
ਹੂੰ।